ਹਾਂਜੀ, ਅੱਜ ਆਫਰ ਦੇ ਵਿੱਚ ਲੈ ਕੇ ਆਏ ਜੀ ਆਪਾਂ ਪਸ਼ਮੀਨਾ ਸ਼ਾਲ ਸੂਟ ਸਿਮਰ ਦੇ ਵਿੱਚ ਜੀ। ਡਿਜ਼ਾਈਨ ਚੈੱਕ ਕਰ ਲਓ ਜੀ। ਪਹਿਲਾਂ ਡਿਜ਼ਾਈਨ ਤੁਹਾਨੂੰ ਖੋਲ ਕੇ ਦਿਖਾਉਂਦੇ ਜੀ, ਡਿਜ਼ਾਈਨ ਚੈੱਕ ਕਰ ਲਓ। ਬੜਾ ਅਲਟੀਮੇਟ ਡਿਜ਼ਾਈਨ ਹੈ ਜੀ। ਲਓ ਜੀ, ਪਸ਼ਮੀਨਾ ਸਿਮਰ ਕੱਪੜਾ ਹੈ, ਪਸ਼ਮੀਨੇ ਦੀ ਨਾਲ ਸਲਵਾਰ ਹੈ, ਨਾਲ ਹੈਗਾ ਜੀ ਸ਼ਾਲ, ਕੰਟਰਾਸਟ ਦੇ ਵਿੱਚ ਸ਼ਾਲ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ, ਪ੍ਰੀਮੀਅਮ ਡਿਜ਼ਾਈਨ ਹੈ। ਡਿਜ਼ਾਈਨ ਦੀ ਲੁੱਕ ਚੈੱਕ ਕਰੋ, ਕਿੰਨੀ ਸੋਹਣੀ ਡਿਜ਼ਾਈਨ ਹੈ। ਫੁੱਲ ਲੈਂਥ ਦਾ ਡਿਜ਼ਾਈਨ ਹੈ ਜੀ। ਔਰ ਆਪਾਂ ਲੈ ਕੇ ਆਏ ਬਿਗ ਆਫਰ ਦੇ ਵਿੱਚ ਜੀ। ਇਹ ਸੂਟ ਵਿਕ ਰਿਹਾ ਮਾਰਕੀਟ ਦੇ ਵਿੱਚ ਬਾਰਾਂ ਤੇਰਾਂ ਸੌ ਰੁਪਏ ਦੀ ਰੇਂਜ 'ਚ, ਆਪਾਂ ਨੇ ਰੇਟ ਰੱਖਿਆ ਜੀ ਇਹਦਾ ਸੱਤ ਸੌ ਰੁਪਿਆ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp order ਕਰ ਦਿਓ ਜੀ ਆਪਾਂ ਨੂੰ, ਨੰਬਰ ਉੱਪਰ ਮੈਂਸ਼ਨ ਹੈ ਸਕਰੀਨ ਦੇ ਉੱਪਰ। ਲਓ ਜੀ, ਸੈਕਿੰਡ ਕਲਰ ਆ ਗਿਆ ਜੀ ਗ੍ਰੇ ਕਲਰ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲਿਓ, ਆਰਡਰ ਕਰ ਦਿਓ ਜੀ ਆਪਾਂ ਨੂੰ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਔਰ ਥਰਡ ਕਲਰ ਆ ਗਿਆ ਵਾਈਨ ਕਲਰ ਜੀ। ਸਕਰੀਨਸ਼ਾਟ ਲਈ ਚਲੋ, ਜਲਦੀ ਜਲਦੀ ਆਰਡਰ ਕਰ ਦਿਓ। ਵਾਈਨ ਕਲਰ ਵੀ ਪੂਰਾ ਸੋਹਣਾ, ਕੰਟਰਾਸਟ ਦੇ ਵਿੱਚ ਸ਼ਾਲ ਲਈ ਜੀ। ਔਰ ਲਾਸਟ ਕਲਰ ਹੈਗਾ ਜੀ ਕਾਫੀ ਕਲਰ, ਫੁੱਲ ਟ੍ਰੈਂਡ ਦੇ ਵਿੱਚ ਹੈ ਜੀ। ਜਲਦੀ ਜਲਦੀ ਬੁੱਕ ਕਰਾ ਲਓ ਜੀ। ਡਿਜ਼ਾਈਨ ਹੈਗਾ ਬਹੁਤ ਜ਼ਿਆਦਾ ਸੋਹਣਾ, ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਦੁਕਾਨ ਤੋਂ, ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ ਤੋਂ। ਜਲਦੀ ਜਲਦੀ ਆਰਡਰ ਕਰ ਲਓ, ਸੱਤ ਸੌ ਰੁਪਏ ਰੇਟ ਹੈ।